ਧੰਨਵਾਦ ਹੈ ਬਾਈ, ਬਾਈ ਦਾ ਬਹੁਤ ਬਹੁਤ।
ਕੋਈ ਨਾ ਵੀਰੇ,
ਤੇ ਲੋ ਜੀ, ਚਾਬੀ ਫੜਾਤੀ ਬਾਈ।
ਲੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਪਹਿਲਾਂ ਮਿਲੋ ਜੱਗੂ ਨੂੰ।
ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ ਜੀ।
ਤੇ ਇੱਧਰ ਮਿਲੋ ਬਾਈ ਭੂਆ ਦਾ ਮੁੰਡਾ, ਲਾਂਡਰਾ ਤੋਂ ਆਏ ਹੋਏ ਤੇ ਬਾਈ ਇਹਦੇ ਕੋਲ ਲਾਂਡਰਾ ਜੱਗੂ ਵਾਲੀ ਗੱਡੀ ਲੈਣ। ਤੇ ਬਾਕੀ ਤੇ ਬਾਈ ਆਹ ਗੱਡੀ ਦਵਾਈ ਹੈ ਜੱਗੂ ਨੂੰ, PB 65 Mohali ਦਾ ਹੈ ਜੱਗੂ।
ਤੇ ਬਾਈ ਦਲਵੀਰ ਦੀ ਕਿਰਪਾ ਹੋਈ ਹੈ, ਦਲਵੀਰ ਬਾਈ ਦੀ।
ਨਾ ਨਾ, ਕਿਰਪਾ ਕਰੀ।
ਗੱਡੀ ਜਾਣੀ ਕਿ ਦਲਵੀਰ ਨੇ ਲੈਣੀ ਸੀ।
ਹੂੰ।
ਬਾਈ ਕਹਿੰਦਾ ਥੋੜੇ ਜਿਹੇ ਪੈਸੇ ਵੱਧ ਆ।
ਹੂੰ।
ਮੈਂ ਆਇਆ ਤਾਂ ਬਾਈ ਦੇ ਨਾਲ ਦੇਖਣ ਗੱਡੀ।
ਹੂੰ।
ਦਲਵੀਰ ਬਾਈ ਇੱਕ ਦਿਨ ਆਇਆ ਤਾਂ ਬਾਈ ਮੈਨੂੰ ਲੈ ਤਾਂ ਗੱਡੀ ਦਿਖਾਉਣ।
ਹੂੰ। ਹੂੰ।
ਕਹਿੰਦਾ ਵੀਰੇ ਤੂੰ ਯਾਰ ਇਹਨਾਂ ਚੀਜ਼ਾਂ ਰਹਿਣਾ, ਚੱਲ ਮੇਰੇ ਨਾਲ ਚੱਲ।
ਹੂੰ।
ਦਲਵੀਰ ਨੂੰ ਨਹੀਂ ਆਈ, ਦਲਵੀਰ ਥੋੜਾ ਜਿਹਾ ਪੈਸਿਆਂ ਪਿੱਛੇ ਬਾਈ ਕਹਿੰਦਾ ਮੇਰਾ ਬਜਟ ਥੋੜਾ ਘੱਟ ਹੈ।
ਘੱਟ ਆ ਲੈ ਆਪਾਂ ਨੇ ਲਈ।
ਫਿਰ ਮੈਨੂੰ ਗੱਡੀ ਜਾਣੀ ਕਿ ਵਧੀਆ ਲੱਗੀ, ਮੈਂ ਕਿਹਾ ਘਰਾਂ ਖੜੀ ਆ ਗੱਡੀ, ਠੀਕ ਨੀ ਵੀ ਕਾਹਨੂੰ ਉਹ ਕਰਨਾ, ਜਦੋਂ ਆਪਾਂ ਵੀ ਉਹ ਕਰਨਾ।
ਹੂੰ ਹੂੰ ਹੂੰ।
ਤੇ ਬਾਈ ਨੂੰ ਕੱਢ ਕੇ ਸਾਈ ਮੈਂ ਦੇ ਦਿੱਤੀ।
ਹਾਂ, ਰਿਸ਼ਤੇਦਾਰੀ 'ਚ ਖੜੀ ਆ ਬਾਈ।
ਗੱਡੀ ਆਪਣੇ ਰਿਸ਼ਤੇਦਾਰੀ ਦੀ ਬਾਈ, ਘਰਾਂ ਚੱਲੀ ਵੀ ਤੀ। ਹਾਂ
ਤੇ ਲੋ ਬਾਈ, ਜੱਗੂ ਲੱਗ ਗਿਆ ਕੱਪੜਾ ਮਾਰਨ, ਕਿਉਂਕਿ ਡੀਲਰਾਂ ਕੋਲ ਤੇ ਬਾਈ ਕੱਪੜਾ ਵੱਜਿਆ ਹੋਇਆ ਮਿਲਦਾ।
ਹਾਂ ਹਾਂ, ਉਹ ਤਾਂ ਹੈ।
ਇੱਥੇ ਹੁਣ ਘਰਾਂ ਖੜੀ ਆ, ਆਪ ਮਾਰਨਾ ਪੈਣਾ।
ਆ ਮਾਰਨਾ ਪੈਣਾ ਵੀਰੇ।
ਹੂੰ
ਵੀਰ ਆਪਾਂ ਤਾਂ ਉਦਣ ਵੀਰੇ ਗੱਡੀ ਸਟਾਰਟ ਕਰਕੇ ਵੀ ਨਹੀਂ ਦੇਖੀ, ਸਲਫ ਤੱਕ ਵੀ ਨਹੀਂ ਮਾਰੀ ਵੀ ਗੱਡੀ ਆਪਣੇ ਰਿਸ਼ਤੇਦਾਰੀ 'ਚ ਖੜੀ ਆ।
ਹੂੰ ਹੂੰ
ਚਲੋ ਦਲਵੀਰ ਵੀਰੇ ਆਹ ਵੀਰਾਂ ਤੋਂ ਗੱਡੀ ਲਈ ਆ।
ਹੂੰ।
ਦਲਵੀਰ ਵੀਰ ਦਾ ਰਿਸ਼ਤੇਦਾਰ ਹੈ ਜੀ, ਦਲਵੀਰ ਦੀ ਭੂਆ ਦਾ ਮੁੰਡਾ ਹੈ।
ਭੂਆ ਦਾ ਮੁੰਡਾ ਹੀ ਆ ਜੀ।
ਆਹ ਵੀਰ ਉਹਨਾਂ ਦੇ ਤੁਹਾਡੇ ਮਾਮੇ ਦਾ ਮੁੰਡਾ ਲੱਗਿਆ, ਠੀਕ ਹੈ ਜੀ।
ਹੂੰ
ਤੇ ਧੰਨਵਾਦ ਹੈ ਬਾਈ, ਬਾਈ ਦਾ ਬਹੁਤ ਬਹੁਤ।
ਹੂੰ।
ਤੇ ਲੋ ਜੀ, ਚਾਬੀ ਫੜਾਤੀ ਬਾਈ।
ਲੋ ਬਾਈ, ਵਧਾਈਆਂ ਜੱਗੂ ਨੂੰ।
ਤੇ ਲੋ ਜੀ, ਠੀਕ ਹੈ ਵੀਰੇ, ਸਾਨੂੰ ਦੋ ਆ ਗਿਆ ਜੀ। ਚੰਗਾ ਜੀ, ਚੱਲੀਏ ਬਾਈ ਦਲਵੀਰ, ਆ ਜਾਓ।
ਬੈਠ ਭਾਈ ਵਿੱਚ। ਹੂੰ ਹੂੰ।
ਤੇ ਲੋ ਬਾਈ, ਪਹੁੰਚ ਗਏ ਜੱਗੂ ਦੀ ਏਜੰਸੀ 'ਚ ਤੇ ਮੁੰਡੇ ਲਾ ਗਏ ਜਿੰਦੇ। ਲੋ ਬਾਈ।
ਦਲਵੀਰ ਦਾ ਉਰੇ ਖੜਾ ਤਾਂ ਮੋਟਰਸਾਈਕਲ, ਉਹਦੇ ਕਰਕੇ ਇੱਧਰ ਆਏ ਅਸੀਂ।
ਹਾਂ। ਨਹੀਂ, ਆਪਾਂ ਨੇ ਬਾਈ ਸਿੱਧਾ ਹੀ ਘਰ ਨੂੰ ਹੀ ਜਾਣਾ ਤਾਂ।
ਵੀ ਸਾਡੇ ਬੰਦੇ ਆ ਸਾਲੇ ਨਾ 5 ਵਜੇ ਲੰਘ ਜਾਣੇ ਘਰ ਨੂੰ।
ਚੱਲ ਕੋਈ ਨਹੀਂ।
ਹਾਂ, ਕਿਉਂਕਿ ਹੁਣ ਦਿਨ ਹੋ ਗਏ ਛੋਟੇ।
ਛੋਟੇ ਆ, ਹੁਣ ਵੀ ਤਾਂ 5 ਕੇ ਵੱਜੇ ਆ, ਹਨੇਰਾ ਦੇ ਕਿੱਕਣਾ ਹੋ ਗਿਆ।
ਹਾਂ, ਬਾਕੀ ਹੈ। ਹਾਂ, ਉਹਦਾ ਐਂ ਤਾਂ ਮੈਂ ਚੱਲ ਆਇਆ ਵੀ ਇਹਨਾਂ ਨੂੰ ਵੀ ਦਿਖਾ ਦਿੰਦੇ ਬੰਦਿਆਂ ਨੂੰ। ਚੱਲ ਕਦੋਂ ਕੱਲ ਉਰੇ ਤਾਂ ਆਉਂਦੀ ਰਹਿਣੀ ਆ ਇਹ।
ਹਾਂ, ਇਹ ਚੱਲ ਲੰਘ ਗਏ। ਹਾਂ ਹਾਂ।
ਬਾਕੀ ਦਲਵੀਰ ਠੀਕ ਆ ਵੀਰੇ, ਚਲਾਈ ਚਲੂਈ ਵਧੀਆ ਹੈ ਨਾ।
ਦੇਖ ਲਈ ਜਿਹੜੀ ਆਪਣੇ ਵਾਲੀ ਆ ਉਹਦੀ ਹਾਂ, ਜੱਗੂ ਨੂੰ ਬਾਈ ਉਹ ਵੀ ਚੈੱਕ ਕਰਾ ਜਾਂਦੀ।
ਐਨ ਓਕੇ, ਉਹਦੀ ਵੀ ਵਧੀਆ। ਹਾਂ, ਉਹ ਵੀ ਠੀਕ ਆ ਵੀਰੇ ਗੱਡੀ ਐਨ ਵਧੀਆ।
ਹੂੰ
ਬਾਕੀ ਚੱਲ ਬਾਈ ਦਲਵੀਰ, ਹੁਣ ਚੱਲਦੇ ਆਪਾਂ ਪਿੰਡ ਬਾਈ।
ਹੂੰ ਹੂੰ ਚੱਲ ਚੱਲ।
ਠੀਕ ਆ। ਤੇ ਬਾਈ ਯਾਨੀ ਕਿ ਦਿਨ ਚੱਲਦੇ ਆ, ਤੁਹਾਨੂੰ ਪਤਾ ਸ਼ਹੀਦੀ ਦਿਨ ਚੱਲਦੇ, ਉਹਦੇ ਕਰਕੇ ਮਠਿਆਈ ਦਾ ਡੱਬਾ ਡੁੱਬਾ ਕੋਈ ਲੈ ਕੇ ਨਹੀਂ ਆਏ।
ਹਾਂ ਹਾਂ। ਹੂੰ।
ਠੀਕ ਆ। ਤੇ ਉਹਨਾਂ ਦੇ ਵੀ ਮੈਂ ਤਾਂ ਬਾਈ ਨੂੰ ਕਿਹਾ ਤਾ ਵੀ ਇੰਨੇ ਘਰੇ ਖੜਾ ਲੈ ਗੱਡੀ ਤੇਰੇ ਮੁੰਡੇ ਨੂੰ, ਮੈਂ ਕਿਹਾ ਵੀ ਹੋਰ ਖੜਾ ਲੈ ਜੱਦੀ ਦੇ ਕੋਲ, ਹੁਣ ਵੀ ਤਾਂ ਖੜੀ ਹੋਊ, ਇੰਨੇ ਸਾਲ ਹੋ ਗਏ, ਵੀ ਹੋਰ ਖੜਾ ਲੈ।
ਹਾਂ। ਭੂਆ ਦੇ ਮੁੰਡੇ ਨੂੰ। ਹਾਂ ਹਾਂ ਹਾਂ
ਉਹ ਕਹਿੰਦਾ ਵੀਰੇ ਨਹੀਂ, ਫਿਰ ਤੇਰੇ ਵਾਲੀ ਗੱਡੀ ਵੀ ਖੜੀ ਆ, ਉਹਨਾਂ ਦੇ ਥੋੜੀ ਜਿਹੀ ਦਿੱਕਤ ਆ ਖੜੀ ਕਰਨ ਦੀ।
ਹਾਂ।
ਉਹ ਕਹਿੰਦਾ ਵੀਰੇ ਲੈ ਜਾ, ਨਹੀਂ ਤਾਂ ਯਾਨੀ ਕਿ ਮਨ ਤਾਂ ਐਂ ਉਹਦਾ ਵੀ ਆਹ ਦਿਨ ਰੁਕ ਜਾਈਏ ਫੇਰ ਲੈ ਕੇ ਆਈਏ, ਪਰ ਉਹ ਕਹਿੰਦਾ ਯਾਰ ਵੀ ਵੀਰੇ ਤੁਸੀਂ ਲੈ ਜਾਓ, ਕੋਈ ਗੱਲ ਨਹੀਂ, ਵੀ ਥੋੜੀ ਦਿੱਕਤ ਆ ਖੜੀ ਕਰਨ ਦੀ।
ਹਾਂ, ਤੁਹਾਨੂੰ ਪਤਾ ਹੀ ਆ ਬਾਈ ਲਾਂਡਰਾ ਪਿੰਡ 'ਚ। ਹਾਂ। ਹੂੰ। ਹਾਂ, ਦੋ ਤਾਂ ਉਹਨਾਂ ਕੋਲ ਆਪਣੀਆਂ ਹੀ ਹੋ ਗਈਆਂ, 30 ਮੇਰੀ, ਟਰੈਕਟਰ ਵੀ ਆ।
ਤੇ ਬਾਕੀ ਚੱਲ ਦੋ ਆਪਣੀਆਂ ਉਹਨਾਂ ਕੋਲ, ਇੱਕ ਤੇਰੀ ਖੜੀ ਆ, ਇੱਕ ਟਰੈਕਟਰ, ਤਿੰਨ ਗੱਡੀਆਂ ਦੀ ਨਾ ਚਾਰ ਪੰਜ ਚੀਜ਼ਾਂ ਹੋ ਗਈਆਂ।
ਹਾਂ ਹਾਂ।
ਉਹ ਕਹਿੰਦਾ ਵੀਰੇ ਬਾਹਰ ਖੜੀ ਆ ਵੀ ਉਹ ਹੁੰਦੀ ਆ।
ਹਾਂ।
ਤੇ ਬਾਕੀ ਚਲੋ ਬਾਈ, ਤੇ ਚੱਲਦੇ ਹੁਣ ਪਿੰਡ ਨੂੰ।
ਹੂੰ ਹੂੰ। ਮੇਰੇ ਕੱਪੜੇ ਜਿਹੇ ਕੱਢਦੇ ਜੱਗੂ।
ਹਾਂ, ਕੱਪੜੇ ਕੱਢ ਲੈ ਵੀਰੇ, ਕੱਢ ਲੈ। ਉਹ ਖੜ ਜਾ, ਮੈਂ ਸੋਨਾਲੀਕਾ ਨੂੰ ਮਾੜਾ ਦਿਖਾ ਦੇਵਾਂ।
ਚੱਲ ਫਿਰ ਚੱਲ।
ਫਿਰ ਆਪਣੇ ਸੋਨਾਲੀਕਾ ਵਾਲੇ ਵੀਰ ਆ ਗਏ, ਮੈਂ ਕਿਹਾ ਵੀ ਬਾਈ ਨੇ ਆਪਣੇ ਨਾਲ ਰਹੇ ਨੇ, ਇਹ ਵੀ ਗੱਡੀਆਂ ਦੇ ਬਹੁਤ ਸ਼ੌਕੀਨ ਆ। ਮੈਂ ਕਿਹਾ ਪਹਿਲਾਂ ਬਾਈ ਨੂੰ ਦਿਖਾ, ਸਭ ਤੋਂ ਪਹਿਲਾਂ ਬਾਈ ਨੂੰ ਬੁਲਾ ਕੇ ਲੈ ਆਇਆ ਚੈੱਕ ਕਰਾਉਣ।
ਹਾਂ ਹਾਂ।
ਨਹੀਂ ਨਹੀਂ, ਬਹੁਤ ਵਧੀਆ।
ਸਾਡੇ ਬੰਦੇ ਥੋੜਾ ਜਿਹਾ ਟਾਈਮ ਨਾਲ ਲੰਘ ਗਏ ਬਾਈ ਅੱਜ। ਤੇ
ਦਿਨ ਛੋਟੇ ਹੋ ਗਏ।
ਦੇਖ ਬਾਈ ਮਾੜਾ ਜੀ ਮਾਰ ਕੇ ਟਰੈਕਟਰ
ਜਿਵੇਂ ਦੱਸਿਆ ਨਾ, ਬਹੁਤ
ਹਾਂ
ਵੀ।
ਬਹੁਤ ਵਧੀਆ ਗੱਡੀ ਹੈ।
ਹਾਂ, ਅਰੇ ਸਾਡਾ ਗੁਰੀ ਬਾਈ ਨਹੀਂ ਆਇਆ, ਉਹ ਗੱਡੀਆਂ ਦਾ ਸਭ ਤੋਂ ਵੱਧ ਸ਼ੌਕੀਨ ਆ।
ਅੰਦਰੋਂ ਵੀ ਪੂਰੀ ਸਾਫ਼ ਹੈ ਗੱਡੀ ਬਿਲਕੁਲ, ਇੱਕ ਮਤਲਬ ਸਮਝੋ ਵੀ ਸ਼ੋਰੂਮ ਕੰਡੀਸ਼ਨ ਹੀ ਗੱਡੀ ਹੈ,
ਵੀਰ,
ਆਏ
ਕਿਉਂਕਿ ਹਜੇ ਧੋਣੀ ਧੋਣੀ ਵੀ ਹੈ।
ਸੀਸਾ ਸੀ ਸਾਫ ਕਰਿਆ ਕੱਪੜੇ ਨਾਲ, ਸੀਸਾ ਸਾਫ ਕਰਿਆ ਸੀ ਕੱਪੜੇ ਨਾਲ।
ਅਸੀਂ ਜਾ ਕੇ ਬਾਈ ਸੀਸਾ ਤੇ ਮਿੱਟੀ ਸਾਫ਼ ਕਰੀ ਆ।
ਹਾਂ, ਕਿਉਂਕਿ ਹਜੇ ਮੈਂ ਹਜੇ ਪੂਰੀ ਧੋ ਹੋਣੀ ਹੈ ਗੱਡੀ ਇਹ।
ਆਏ ਜੀ ਉੱਪਰ ਤਾਂ ਆਦੇ ਉੱਪਰ ਤਾਂ ਇਹ ਪਈ ਵੀ ਹੈ ਮਿੱਟੀ। ਹਾਂ
ਦੇਖ ਬਾਈ ਮਾੜੀ ਟਰਾਈ ਲੈ
ਤੇ ਪੁਸ਼ ਸਟਾਰਟ ਹੈ। ਗੁਰੀ ਆਓ ਮਾੜਾ ਟਰਾਈ ਮਾਰਿਓ।
ਹਾਂ।
ਚਲੋ, ਇੰਟੀਰੀਅਰ ਵੀ ਪੂਰਾ ਹੈ।
ਹੈ। ਤੇ ਗੁਰੀ ਭਾਈ ਆ ਗਏ ਬਾਈ, ਇਹ ਬਾਈ ਸਾਡਾ ਗੱਡੀਆਂ ਦਾ ਬਹੁਤ ਸ਼ੌਕੀਨ ਆ।
ਹੈਂ ਕਿਆ ਹਾਲ ਹੈ ਜੀ?
ਬਾਈ ਨੇ ਆਪ ਵੀ ਦੋ ਗੱਡੀਆਂ ਰੱਖੀਆਂ ਹੋਈਆਂ ਵਰਨਾ ਉਹ।
ਹੂੰ।
ਉਹ ਵੀ ਭਾਈ ਜੀ, ਬਾਕੀ ਤੁਸੀਂ ਦੇਖ ਲਓ ਬਾਈ, ਠੀਕ ਹੈ ਜੀ।
ਦੇਖੋ, ਬੈਠੋ ਮਾੜਾ ਜਿਹਾ।
ਨਹੀਂ, ਠੀਕ ਹੈ ਜੀ, ਗੱਡੀ ਬਹੁਤ ਵਧੀਆ।
ਇਹ ਵੇਰੀਐਂਟ ਕਿਹੜਾ ਹੈ ਜੀ? V ਹੈ, V L ਕਿ Z?
ਇਹ ਵੀ ਐਕਸ ਆਪਣੇ ਕੇ ਲਾਈਨ ਤੋਂ ਬਾਅਦ ਚ ਲੱਗ ਤੋਂ ਆਏ ਨੇ।
VXI। ਕੋਈ L V ਤੇ Z ਹੁੰਦਾ ਨਾ, L ਗੱਬਲਾ, L ਥੱਲੇ ਵਾਲਾ, V ਗੱਬੇ ਵਾਲਾ।
ਹਾਂਜੀ।
ਹਾਂ, ਮੇਰੇ ਵਾਲੀ V ਉਹ ਹੈ ਤੇ Z ਉੱਪਰ।
ਮੈਂ ਮੇਰੇ ਨਾਲ
50,000 50,000 ਚੱਲੀ ਵੀ ਆ ਮਾਡਲ। ਪੈਟਰੋਲ। ਪਰ ਆਏ ਆ ਵੀ ਚਲੋ ਕੋਈ ਇਹ ਤਾਂ ਸ਼ਹਿਰ 'ਚ ਚੱਲੀ ਵੀ, ਕੋਈ ਚੱਕਰ ਹੀ ਨਹੀਂ। ਹਾਂ, ਨਹੀਂ ਹੋ ਗਿਆ, ਕੋਈ ਗੱਲ ਨਹੀਂ, ਸ਼ਹਿਰ ਦਾ ਪੈਟਰੋਲ ਦਾ ਕੋਈ ਦਿੱਕਤ ਨਹੀਂ। ਆਉਂਦਾ ਟਾਈਮ 'ਚ ਪੈਟਰੋਲ ਦੇ ਨਹੀਂ ਹੋਣਾ, ਡੀਜ਼ਲ ਤਾਂ ਬੰਦ ਨਹੀਂ। ਸਮਝ ਗਏ।